ਮੇਰਾ ਨਾਮ ਅਮਰ ਸਿੰਘ ਹੈ, ਪਿੰਡ ਕੱਟੂ ਹੈ ਜੀ। ਅਸੀਂ ਸਾਰੇ ਇੱਥੇ Barnala ਡਿਸਟ੍ਰਿਕਟ 'ਚ ਜੋ ਸੜਕ ਸੁਰੱਖਿਆ ਫੋਰਸ ਵੱਲੋਂ ਚਲਾਈਆਂ ਜਾ ਰਹੀਆਂ ਨੇ ਗੱਡੀਆਂ, ਅਸੀਂ ਉਹਨਾਂ ਦਾ ਦੇਖਦੇ ਹਾਂ ਕਿ ਅੱਗੇ ਹਾਦਸਿਆਂ ਵਿੱਚ ਬੜੀਆਂ ਜਾਨਾਂ ਚਲੀਆਂ ਜਾਂਦੀਆਂ ਸੀ, ਜਿਹੜੀਆਂ ਹੁਣ ਤੁਰਤੋਂ ਫੁਰਤੀ ਆ ਕੇ ਉਹਨਾਂ ਨੂੰ ਸਾਂਭ ਸੰਭਾਲ ਕਰਕੇ ਉਹਨਾਂ ਨੂੰ ਹਸਪੀਟਲ ਪਹੁੰਚਾਉਂਦੀਆਂ ਨੇ ਤੇ ਲੋਕਾਂ ਦੀਆਂ ਜਾਨਾਂ ਬਚਦੀਆਂ ਨੇ। ਅਸੀਂ ਇਸ ਲਈ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਵਾਸਤੇ ਵੀ ਉਮੀਦ ਕਰਦੇ ਹਾਂ ਕਿ ਅਜਿਹੇ ਉਪਰਾਲੇ ਕੀਤੇ ਜਾਣਗੇ ਜਿਨ੍ਹਾਂ ਨਾਲ ਪਬਲਿਕ ਦੀ ਜਾਨ ਬਚ ਸਕੇ।
ਮੇਰਾ ਨਾਮ ਸੁਖਵਿੰਦਰ ਸਿੰਘ। ਜਿਹੜੀ ਮਾਨ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਚਲਾਈ ਗਈ ਹੈ, ਇਹਦੇ ਨਾਲ ਬਹੁਤ ਫਾਇਦਾ ਹੋਇਆ, ਬਹੁਤ ਲੋਕਾਂ ਦੀਆਂ ਜਾਨਾਂ ਬਚਦੀਆਂ, ਹਾਦਸਿਆਂ ਤੋਂ ਬਹੁਤ ਲੋਕਾਂ ਨੂੰ ਬਚਤ ਹੁੰਦੀ ਹੈ। ਜਦ ਵੀ ਕਿਤੇ ਕੋਈ ਅਚਨਚੇਤ ਹਾਦਸਾ ਹੋ ਜਾਂਦਾ ਹੈਗਾ ਤਾਂ ਤੁਰੰਤ 5-7 ਮਿੰਟਾਂ ਦੇ ਵਿੱਚ ਹੀ ਕਹਿ ਲਓ 112 ਦੇ ਡਾਇਲ ਕਰਨ ਤੋਂ ਬਾਅਦ ਗੱਡੀਆਂ ਪਹੁੰਚਦੀਆਂ ਨੇਗੀਆਂ। ਮੁਲਾਜ਼ਮ ਮਿੰਟੋ ਮਿੰਟੀ ਹਾਜ਼ਰ ਹੁੰਦੇ ਨੇ, ਫਸਟ ਏਡ ਕਿੱਟਾਂ ਉਹਨਾਂ ਕੋਲ ਹੁੰਦੀਆਂ ਨੇ। ਵਧੀਆ ਉਹ ਚੰਗੀ ਤਰ੍ਹਾਂ ਲੋਕਾਂ ਦੀ ਜਿੰਨਾ ਹੀ ਹੈਲਪ ਹੋ ਸਕਦੇ ਆ ਵੱਧ ਤੋਂ ਵੱਧ ਕਰਕੇ ਹਸਪਤਾਲ ਪਹੁੰਚਾਉਂਦੇ ਨੇਗੇ। ਬਹੁਤ ਹਾਦਸਿਆਂ ਤੋਂ ਬਚੇ ਨੇ ਲੋਕ, ਜਾਨਾਂ ਦਾ ਬਹੁਤ ਫਾਇਦਾ ਹੋਇਆ ਹੈਗਾ। ਬਾਕੀ ਊਂ ਵੀ ਕਹਿ ਲਓ ਜਦੋਂ ਲੋਕਾਂ ਦੀ ਸੁਰੱਖਿਆ ਕਰਦੇ ਨੇ ਉਹ, ਉਹਦੇ ਨਾਲ ਜਿਹੜੀਆਂ ਰਾਹ ਦੇ ਵਿੱਚ ਲੋਕਾਂ ਦੀਆਂ ਲੁੱਟਾਂ ਖੋਹਾਂ ਚੋਰੀਆਂ ਹੁੰਦੀਆਂ ਸੀ, ਉਹਨਾਂ ਦਾ ਵੀ ਕੁਛ ਘਟਿਆ ਹੈਗਾ ਕੰਮ ਉਸ ਚੀਜ਼ ਨਾਲ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅੱਗੇ ਵਾਸਤੇ ਇਹੋ ਜਿਹੇ ਉਪਰਾਲੇ ਹੋਰ ਵੀ ਕਰਨੇ ਚਾਹੀਦੇ ਨੇ।
ਨਾਮ ਐਡਵੋਕੇਟ ਦੀਪਕ ਜਿੰਦਲ ਹੈ। ਸੜਕ ਸੁਰੱਖਿਆ ਫੋਰਸ ਦੀ ਯੋਜਨਾ ਸੀਐਮ ਭਗਵੰਤ ਮਾਨ ਜੀ ਵੱਲੋਂ ਚਲਾਈ ਗਈ, ਉਹ ਬਹੁਤ ਵਧੀਆ ਯੋਜਨਾ ਹੈ। ਓਨੇ ਲੋਕ ਰੋਜ਼ ਬਾਰਡਰ 'ਤੇ ਸ਼ਹੀਦ ਨਹੀਂ ਹੁੰਦੇ ਜਿੰਨੇ ਲੋਕ ਰੋਜ਼ ਐਕਸੀਡੈਂਟ ਦੇ ਨਾਲ ਮਰਦੇ ਨੇ। ਜਦੋਂ ਵੀ ਕੋਈ 112 ਨੰਬਰ 'ਤੇ ਫੋਨ ਕਰਦਾ ਤਾਂ Barnala ਜ਼ਿਲ੍ਹੇ ਦੇ ਵਿੱਚ 7 ਗੱਡੀਆਂ ਨੇ ਉਹ ਚੱਲ ਰਹੀਆਂ ਨੇ, ਤੁਰੰਤ ਮਿੰਟੋ ਮਿੰਟੀ ਪਹੁੰਚਦੇ ਨੇ। ਪਹਿਲਾਂ ਫਸਟ ਏਡ ਦਿੰਦੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਵੀ ਨਜ਼ਦੀਕੀ ਹੋਸਪਿਟਲ ਹੈ ਉਸ ਦੇ ਵਿੱਚ ਲੈ ਕੇ ਜਾਂਦੇ ਨੇ। ਅਤੇ ਹੁਣ ਤੱਕ ਅਖਬਾਰਾਂ ਤੋਂ ਜੋ ਪਤਾ ਲੱਗਿਆ, 3000 ਤੋਂ ਵੱਧ ਜਿਹੜੇ ਕੇਸ ਨੇ ਉਹ ਸੋਲਵ ਕਰ ਚੁੱਕੇ ਆ। ਅਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਜੇ ਕਿਸੇ ਦਾ ਐਕਸੀਡੈਂਟ ਹੁੰਦਾ ਤਾਂ ਘਬਰਾਓ ਨਾ, ਜੇ ਆਪ ਹਸਪਤਾਲ ਦੇ ਵਿੱਚ ਲੈ ਕੇ ਜਾ ਸਕਦੇ ਹੋ ਤਾਂ ਆਪ ਲੈ ਕੇ ਜਾਓ, ਨਹੀਂ 112 ਨੰਬਰ 'ਤੇ ਫੋਨ ਕਰੋ, ਸੜਕ ਸੁਰੱਖਿਆ ਫੋਰਸ ਦੀ ਗੱਡੀ ਮਿੰਟੋ ਮਿੰਟ ਤੁਹਾਡੇ ਕੋਲ ਪਹੁੰਚ ਜਾਏਗੀ। ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਅਤੇ ਐਸੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਨੇ ਅਤੇ ਸਾਰਿਆਂ ਨੂੰ ਸਹਿਯੋਗ ਦੇ ਕੇ ਇਸ ਯੋਜਨਾ ਨੂੰ ਸਫਲ ਕਰਨਾ ਚਾਹੀਦਾ ਹੈ।
ਮੇਰਾ ਨਾਮ ਹੈ ਇੰਸਪੈਕਟਰ ਰਾਮਕੇਸ਼ ਜੀ, ਪਟਿਆਲਾ ਰੇਂਜ ਇੰਚਾਰਜ ਜੀ। ਮੇਰੇ ਕੋਲ Barnala ਵੀ ਹੈ, ਮਲੇਰਕੋਟਲਾ, ਸੰਗਰੂਰ ਅਤੇ ਪਟਿਆਲਾ, ਚਾਰ ਜ਼ਿਲ੍ਹੇ ਜੀ। ਆ ਚਾਰ ਵਿੱਚੋਂ ਅੱਜ ਮੈਂ Barnala ਸਪੈਸ਼ਲ ਚੈੱਕ ਕਰਨ ਆਇਆ ਜੀ। ਮੈਂ ਗੱਡੀ ਚੈੱਕ ਕੀਤੀ ਹੈ 530105 ਨੰਬਰ ਜੀ। ਇਹ ਆਪਣੇ ਹਾਜ਼ਰ ਮੁਲਾਜ਼ਮ ਦੇ ਗੱਡੀ ਦੇ ਮਤਲਬ ਹੂਟਰ ਹੈ, ਕੈਮਰੇ, ਲਾਈਟਾਂ ਸਾਰੇ ਚੈੱਕ ਤੇ ਸਾਰੀਆਂ ਗੱਡੀਆਂ ਮਤਲਬ ਓਕੇ ਗੱਡੀ ਹੈ ਜੀ। ਸਮਾਨ ਵਾਰ 10 ਲੱਖ ਦੇ ਕਰੀਬ ਅਸੀਂ ਗਹਿਣੇ ਤੇ ਕੈਸ਼ ਮੋੜਤਾ ਲੋਕਾਂ ਨੂੰ ਜੀ। ਟੋਟਲ 7 ਗੱਡੀਆਂ ਬਰਨਾਲੇ ਜੀ। ਅੱਜ ਮੈਂ ਸਾਰੀਆਂ ਚੈੱਕ ਕੀਤੀਆਂ ਗੱਡੀਆਂ ਜੀ, ਸਾਰੀਆਂ ਗੱਡੀਆਂ ਓਕੇ ਜੀ, ਸਾਰੇ ਮੁਲਾਜ਼ਮ ਹਾਜ਼ਰ ਪਾਏ ਗਏ ਜੀ। ਪਬਲਿਕ ਇਹ ਕਰਦੇ ਆ ਵੀ ਆਪਣੇ ਵੱਧ ਤੋਂ ਵੱਧ 112 ਨੰਬਰ ਡਾਇਲ ਕਰ, ਜਿੱਥੇ ਵੀ ਐਕਸੀਡੈਂਟ ਉੱਥੇ ਹੀ ਜੀ Barnala ਗੱਡੀ ਪਹੁੰਚ ਜੂਗੀ ਜੀ।